ਸਾਡੀ ਜ਼ਿੰਦਗੀ ਵਿੱਚ ਇੱਕ ਇੱਕ ਮਿੰਟ ਨਵਾਂ ਹੈ। ਜਿਹੜਾ ਅੱਜ ਸਾਨੂੰ ਇੱਕ ਮਿੰਟ ਅੱਗੇ ਮਿਲਣਾ ਨਾ, ਉਹ ਨਵਾਂ ਹੈ ਸਾਡੀ ਜ਼ਿੰਦਗੀ ਵਿੱਚ। ਇੱਕ ਇੱਕ ਦਿਨ ਸਾਡੀ ਜ਼ਿੰਦਗੀ ਵਿੱਚ ਨਵਾਂ ਹੈ। ਅਸੀਂ ਤੇ ਇੱਕ ਸਾਲ ਨੂੰ ਲੈ ਕੇ ਬੈਠ ਗਏ ਵੀ ਅੱਜ ਨਵਾਂ ਸਾਲ ਹੈ, ਅੱਜ ਚੱਲੀਏ ਗੁਰਦੁਆਰੇ ਮੱਥਾ ਟੇਕੀਏ, ਅੱਜ ਆ ਕੇ ਬਹੁਤੀਆਂ ਬਖਸ਼ਿਸ਼ਾਂ ਮਿਲ ਜਾਣੀਆਂ। ਨਹੀਂ, ਗੁਰਮਤਿ ਇਸ ਸਿਧਾਂਤ ਨੂੰ ਨਹੀਂ ਮੰਨਦੀ ਹੈ। ਗੁਰਮਤਿ ਇਹ ਗੱਲ ਕਹਿੰਦੀ ਹੈ ਵੀ ਤੇਰੀ ਜ਼ਿੰਦਗੀ ਵਿੱਚ ਹਰੇਕ ਦਿਨ ਹੀ ਨਵਾਂ ਹੈ, ਹਰੇਕ ਮਿੰਟ ਨਵਾਂ ਹੈ, ਹਰੇਕ ਸਮੇਂ ਤੇਰੀ ਜ਼ਿੰਦਗੀ ਨਵੀਂ ਹੈ। ਤੇ ਨਵਾਂ ਸਾਲ ਤੇਰਾ ਮਨਾਇਆ ਤਾਂ ਲਾਭਦਾਇਕ ਹੈ ਜੇ ਤੂੰ ਨਵੇਂ ਸਾਲ ਦੇ ਵਿੱਚ ਕੋਈ ਨਵਾਂ ਗੁਣ ਸਿੱਖ ਲਵੇ। ਮੰਨ ਲਓ ਵੀ ਅੱਜ ਤੋਂ ਬਾਅਦ ਅਸੀਂ ਹਰ ਰੋਜ਼ ਇੱਕ ਪ੍ਰਣ ਕਰ ਲਈਏ ਵੀ ਮੈਂ ਗੁਰੂ ਘਰੇ ਮੱਥਾ ਟੇਕਣਾ ਹੀ ਟੇਕਣਾ ਹੈ, ਜੋ ਮਰਜ਼ੀ ਹੋ ਜਾਵੇ। ਫਿਰ ਸਾਡਾ ਇਹ ਨਵਾਂ ਸਾਲ, ਸਾਡੀ ਜ਼ਿੰਦਗੀ ਸਫਲੀ ਹੋ ਜਾਏਗੀ ਵੀ ਇਸ ਸਿੱਖ ਨੇ ਇੱਕ ਚੰਗਾ ਕੰਮ ਕਰ ਲਿਆ ਹੈ, ਇੱਕ ਚੰਗਾ ਗੁਣ ਸਿੱਖ ਲਿਆ ਹੈ ਵੀ ਮੈਂ ਮੱਥਾ ਟੇਕਣਾ ਜੋ ਮਰਜ਼ੀ ਹੋ ਜਾਵੇ। ਅਸੀਂ ਅੱਜ ਨਵੇਂ ਸਾਲ ਤੋਂ ਇੱਕ ਗੱਲ ਹੋਰ ਸਿੱਖ ਲਈਏ ਵੀ ਮੈਂ ਅੱਜ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਮੈਂ ਹੁਣ ਕਰਦੇ ਹੀ ਰਹਿਣਾ, ਜ਼ਰੂਰ ਕਰਾ ਕਰਾਂਗਾ, ਭਾਵੇਂ ਜੋ ਮਰਜ਼ੀ ਮੇਰਾ ਲਾਭ ਹੋਵੇ, ਨੁਕਸਾਨ ਹੋਵੇ, ਮੈਂ ਜਪਜੀ ਸਾਹਿਬ ਦਾ ਪਾਠ ਕਰਨਾ ਛੱਡਾਂਗਾ ਨਹੀਂ। ਜੇ ਮੈਨੂੰ ਨਹੀਂ ਆਉਂਦਾ ਤਾਂ ਮੈਂ ਸਿੱਖ ਲਵਾਂਗਾ, ਪਰ ਮੈਂ ਕਰਾਂਗਾ ਜ਼ਰੂਰ। ਫਿਰ ਨਵਾਂ ਸਾਲ ਸਾਡਾ ਸਫਲਾ ਹੋ ਗਿਆ। ਜਿਹਨੂੰ ਜਪਜੀ ਸਾਹਿਬ ਦਾ ਪਾਠ ਨਹੀਂ ਆਉਂਦਾ, ਉਹ ਇਹ ਬਚਨ ਕਰੇ ਵੀ ਮੈਂ ਅੱਧਾ ਘੰਟਾ ਬੈਠ ਕੇ ਜਾਂ ਇੱਕ ਘੰਟਾ ਬੈਠ ਕੇ ਆਖਾਂਗਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਿਉਂਕਿ ਸਾਡੇ ਕੋਲ ਇੱਕ ਬਹਾਨਾ ਹੈ ਨਾ ਵੀ ਮੈਨੂੰ ਪਾਠ ਨਹੀਂ ਕਰਨਾ ਆਉਂਦਾ, ਚਲੋ ਖਹਿੜਾ ਹੀ ਛੁੱਟ ਗਿਆ। ਮਹਾਰਾਜ ਕਹਿੰਦੇ ਨਹੀਂ, ਬਹਾਨਾ ਤੇਰਾ ਨਹੀਂ ਚੱਲੇਗਾ, ਨਹੀਂ ਪਾਠ ਕਰਨਾ ਆਉਂਦਾ, ਵਾਹਿਗੁਰੂ ਤੇ ਕਰ ਹੀ ਸਕਦਾ ਨਾ, ਅਨਪੜ੍ਹ ਬੰਦਾ ਵੀ ਆਪਣੇ ਮੂੰਹ ਤੋਂ ਵਾਹਿਗੁਰੂ ਕਹਿ ਸਕਦਾ। ਅੱਜ ਤੋਂ ਬਾਅਦ ਇਹ ਪ੍ਰਣ ਕਰ ਲਾ ਆਪਣੀ ਜ਼ਿੰਦਗੀ ਵਿੱਚ ਵੀ ਮੈਂ ਅੱਧਾ ਘੰਟਾ ਜ਼ਰੂਰ ਬੈਠ ਕੇ ਇਹ ਬਚਨ ਪੜ੍ਹਾਂਗਾ, ਤੇ ਫਿਰ ਤੇ ਤੇਰਾ ਨਵਾਂ ਸਾਲ ਹੈ ਸਫਲਾ। ਅੱਜ ਤੋਂ ਬਾਅਦ ਇਹ ਬਚਨ ਕਰ ਲਿਆ ਵੀ ਮੈਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਹੀ ਕਰਨਾ ਹੈ ਤੇ ਨਾਮ ਜਪ ਕੇ ਬਾਣੀ ਪੜ੍ਹ ਕੇ ਫਿਰ ਭਾਵੇਂ ਸੌਂ ਜਾਵਾਂ, ਨਵਾਂ ਸਾਲ ਫਿਰ ਵੀ ਸਫਲਾ ਹੈ। ਇਹ ਨਵੇਂ ਸਾਲ ਤੋਂ ਇਹ ਗੁਣ ਲੈ ਲਾ ਵੀ ਮੈਂ ਅੱਜ ਤੋਂ ਔਗਣ ਛੱਡ ਦੇਣੇ, ਵੀ ਜੇ ਮੈਂ ਨਸ਼ਾ ਪੱਤਾ ਕੋਈ ਕਰਦਾ ਹੈ ਨਾ, ਅੱਜ ਤੋਂ ਬਾਅਦ ਮੈਂ ਨਸ਼ਾ ਨਹੀਂ ਕਰਾਂਗਾ। ਇਹ ਦੇਹ ਮੈਨੂੰ ਪਰਮਾਤਮਾ ਨੇ ਦਿੱਤੀ ਹੈ, ਮੈਂ ਇਹਦਾ ਕੋਈ ਵਿਗਾੜ ਨਾ ਕਰਾਂ, ਨੁਕਸਾਨ ਨਾ ਕਰਾਂ, ਬਲਕਿ ਜਿਵੇਂ ਦਿੱਤੀ ਉਵੇਂ ਹੀ ਸਾਂਭ ਕੇ ਰੱਖਾਂ। ਅੱਜ ਤੋਂ ਬਾਅਦ ਮੈਂ ਨਸ਼ੇ ਛੱਡ ਦਿੱਤੇ ਕਿਉਂਕਿ ਰੱਬ ਮੇਰੇ ਅੰਦਰ ਹੈ ਤੇ ਮੈਂ ਨਸ਼ੇ ਕਰ ਕਰਕੇ ਤੇ ਕੀ ਕਰਦਾ ਪਿਆ, ਇਹ ਪਾਪ ਹੀ ਕਰਦਾ ਪਿਆ ਨਾ ਹਰ ਵੇਲੇ। ਅੱਜ ਤੋਂ ਬਾਅਦ ਮੈਂ ਨਸ਼ਾ ਛੱਡਿਆ, ਮੈਂ ਕਰਨਾ ਨਹੀਂ, ਫਿਰ ਤੇਰਾ ਨਵਾਂ ਸਾਲ ਹੋ ਗਿਆ ਸਫਲਾ ਵੀ ਤੂੰ ਚੰਗਾ ਗੁਣ ਲੈ ਚੱਲਿਆ ਹੈ। ਅੱਜ ਤੋਂ ਬਾਅਦ ਮੈਂ ਆਪਣੇ ਕੇਸਾਂ ਨੂੰ ਨਹੀਂ ਕਟਾਵਾਂਗਾ, ਇਹ ਮੇਰੇ ਗੁਰੂ ਦੀ ਮੋਹਰ ਨੇ। ਕੱਲ੍ਹ ਦਿਹਾੜੇ ਸਾਹਿਬਜ਼ਾਦਿਆਂ ਦਾ ਦਿਹਾੜਾ ਮਨਾ ਕੇ ਬੜਾ ਵੈਰਾਗਮਈ ਹੋਇਆ ਪਿਆ।
ਤੇ ਦੋ ਦਿਨ ਨਹੀਂ ਲੱਗੇ ਤੇ ਅੱਜ ਫਿਰ ਢੋਲ ਢਮੱਕਾ ਵੱਜਦਾ ਪਿਆ ਤੇ ਭੰਗੜਾ ਪਾਉਂਦਾ ਪਿਆ। ਨਵੇਂ ਸਾਲ ਦੀ ਉਹ ਪਿਛਲਾ ਸਾਰਾ ਭੁੱਲ ਗਿਆ, ਹੁਣ ਅੱਗੇ ਨੂੰ ਚੇਤਾ ਕਰ ਲਿਆ। ਮਹਾਰਾਜ ਕਹਿੰਦੇ ਇਸ ਤਰ੍ਹਾਂ ਨਹੀਂ ਭਾਈ, ਨਵਾਂ ਸਾਲ ਇਹਨਾਂ ਗੁਣਾਂ ਨਾਲ ਮਨਾ। ਤੇ ਜੇ ਤੂੰ ਗੁਣ ਨਹੀਂ ਨਾ ਸਿੱਖਿਆ ਤੇ ਫਿਰ ਭਾਵੇਂ ਦਿਨ ਨਵਾਂ ਹੋਵੇ ਤੇ ਭਾਵੇਂ ਪੁਰਾਣਾ ਹੋਵੇ ਤੇ ਭਾਵੇਂ ਸਾਲ ਬਦਲ ਜਾਵੇ ਤੇ ਭਾਵੇਂ ਹਫ਼ਤਾ ਬਦਲ ਜਾਵੇ, ਫਿਰ ਤੇ ਉਹ ਪਸ਼ੂ ਵਰਗੀ ਹਾਲਤ ਹੈ ਵੀ ਇੱਕੇ ਕਿੱਲੇ ਤੇ ਬੱਝੇ ਹੀ ਰਹਿਣਾ ਹੈ ਤੇ ਉੱਥੇ ਹੀ ਰਹਿਣਾ, ਉਦੋਂ ਗਾਂਹ ਤੁਰਨਾ ਹੀ ਨਹੀਂ ਤੇ ਫਿਰ ਕੋਈ ਮੰਜ਼ਿਲ ਨਹੀਂ ਮਿਲੇਗੀ। ਸੋ ਬਚਨ ਇਹ ਹੈ ਵੀ ਅਸੀਂ ਨਵੇਂ ਸਾਲ ਨਵੇਂ ਦਿਹਾੜੇ ਤੇ ਬੜੇ ਮਨਾਉਂਦੇ ਆ ਛਾਲਾਂ ਮਾਰ ਮਾਰ ਕੇ, ਤੇ ਬੜੇ ਜੈਕਾਰੇ ਵੀ ਛੱਡਦੇ ਆ ਵੀ ਨਵਾਂ ਸਾਲ ਆ ਗਿਆ, ਵੀ ਜੈਕਾਰਾ ਛੱਡ ਦਈਏ ਦਵਾ ਦਵ, ਬੜੀ ਖੁਸ਼ੀ ਮਿਲੇ। ਪਰ ਨਵੇਂ ਸਾਲ ਦਾ ਗੁਣ ਵੀ ਤੇ ਧਾਰਨ ਕਰੀਏ ਨਾ ਵੀ ਨਵੇਂ ਸਾਲ ਵਿੱਚ ਅਸੀਂ ਕਿੰਨੇ ਕੁ ਬਦਲੇ ਆ। ਜੇ ਅਸੀਂ ਬਦਲੇ ਹੀ ਨਹੀਂ, ਆਪਣੇ ਆਪ ਨੂੰ ਬਦਲਿਆ ਹੀ ਨਹੀਂ। ਤੇ ਮਹਾਰਾਜ ਕਹਿਣ ਲੱਗੇ ਬਚਨ ਇਹ ਹੈ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ।
ਜਾਏ ਚੱਲ।
ਗੁਰੂ ਵੱਲ ਇੱਕ ਕਦਮ ਤੁਰ ਤੇ ਸਹੀ ਨਾ, ਕੁਝ ਨਾ ਕੋਈ ਤੇ ਬਦਲਣਾ ਆਪਣੇ ਆਪ ਨੂੰ। ਵੀ ਮਹਾਰਾਜ ਕੱਲ੍ਹ ਮੇਰੇ ਵਿੱਚ ਆਹ ਘਾਟ ਸੀ ਤੇ ਅੱਜ ਮੈਂ ਉਹ ਔਗਣ ਛੱਡਿਆ ਹੈ ਤੇ ਅੱਜ ਮੈਂ ਗੁਣ ਧਾਰਨ ਕਰ ਲਿਆ, ਇੱਕ ਕਦਮ ਚੱਲਿਆ ਤੇ ਗੁਰੂ ਤੈਨੂੰ ਅੱਗੋਂ ਕਈ ਕਦਮ ਲੈਣ ਵਾਸਤੇ ਆ ਗਿਆ ਵੀ ਚਲੋ ਸਿੱਖ ਮੇਰਾ ਬਚਨ ਮੰਨਦਾ ਪਿਆ ਭਾਈ, ਕੁਝ ਕਮਾਈ ਕੀਤੀ ਹੈ। ਤੇ ਜੇ ਸਿੱਖ ਆਖੇ ਵੀ ਨਹੀਂ ਮਹਾਰਾਜ ਮੈਂ ਤੇ ਨੰਨਾ ਅੱਖਰ ਹੀ ਪੜ੍ਹਿਆ, ਵੀ ਹਰ ਕੰਮ ਤੋਂ ਨਾ ਹੀ ਹੈ, ਵੀ ਮੈਂ ਕਰਨਾ ਕੱਖ ਨਹੀਂ ਹੈ ਤੇ ਮੈਂ ਉਸੇ ਤਰ੍ਹਾਂ ਹੀ ਰਹਿਣਾ ਹੈ, ਫਿਰ ਗੁਰੂ ਵੀ ਨੇੜੇ ਨਹੀਂ ਆਉਂਦਾ। ਸੋ ਨਵਾਂ ਸਾਲ ਇਹ ਹੈ ਸਾਡੀ ਜ਼ਿੰਦਗੀ ਦੇ ਵਿੱਚ ਵੀ ਅਸੀਂ ਆਪਣੇ ਆਪ ਨੂੰ ਨਵਾਂ ਬਣਾਈਏ, ਔਗੁਣਾਂ ਨੂੰ ਛੱਡੀਏ, ਗੁਣਾਂ ਨੂੰ ਧਾਰਨ ਕਰੀਏ। ਜਿਹੜਾ ਗੁਰੂ ਘਰੇ ਨਹੀਂ ਆਉਂਦਾ ਉਹ ਅੱਜ ਤੋਂ ਬਚਨ ਕਰੇ ਵੀ ਮੈਂ ਜ਼ਰੂਰ ਮੱਥਾ ਟੇਕਾਂਗਾ। ਜਿਹੜਾ ਪਾਠ ਨਹੀਂ ਕਰਦਾ ਉਹ ਬਚਨ ਕਰੇ ਵੀ ਮੈਂ ਅੱਜ ਤੋਂ ਬਾਅਦ ਪਾਠ ਕਰਾਂਗਾ। ਜਿਹੜਾ ਸਿਮਰਨ ਨਹੀਂ ਕਰਦਾ ਉਹ ਬਚਨ ਕਰੇ ਵੀ ਮੈਂ ਸਿਮਰਨ ਕਰਾਂਗਾ। ਜਿਹੜਾ ਸੇਵਾ ਨਹੀਂ ਕਰਦਾ ਉਹ ਬਚਨ ਕਰੇ ਵੀ ਮੈਂ ਸੇਵਾ ਕਰਾਂਗਾ। ਜਿਹੜਾ ਅੰਮ੍ਰਿਤ ਵੇਲੇ ਨਹੀਂ ਉੱਠਦਾ ਉਹ ਬਚਨ ਕਰੇ ਵੀ ਅੰਮ੍ਰਿਤ ਵੇਲੇ ਉਠਾਂਗਾ। ਜੇ ਤੇ ਇਹਦੇ ਵਿੱਚੋਂ ਕੋਈ ਇੱਕ ਅੱਧਾ ਗੁਣ ਧਾਰਨ ਕਰ ਲਾਂਗੇ ਤੇ ਫਿਰ ਸਾਡੀ ਜ਼ਿੰਦਗੀ ਵੀ ਨਵੀਂ ਹੈ ਤੇ ਸਾਡਾ ਸਾਲ ਵੀ ਸਾਨੂੰ ਮੁਬਾਰਕ ਹੈ। ਤੇ ਜੇ ਨਹੀਂ ਤੇ ਫਿਰ ਜਿੰਨਾ ਮਰਜ਼ੀ ਮੋਬਾਇਲ ਤੇ ਤੁਸੀਂ ਮੈਸੇਜ ਲਿਖ ਲਿਖ ਕੇ ਪਾਈ ਜਾਓ, ਉਹ ਜਿੰਨੇ ਮਰਜ਼ੀ ਪਟਾਕੇ ਜੇ ਬਲਦੇ ਮੋਬਾਇਲ ਤੇ ਵਿਖਾਈ ਜਾਓ ਵੀ ਨਵਾਂ ਸਾਲ ਆ ਗਿਆ ਤੇ ਤੁਹਾਨੂੰ ਵਧਾਈਆਂ, ਗਰੁੱਪਾਂ ਦੇ ਵਿੱਚ ਜੋ ਮਰਜ਼ੀ ਲਿਖ ਕੇ ਪਾਈ ਚੱਲੋ, ਕੁਝ ਨਹੀਂ ਹੋਣਾ ਉਹਦੇ ਨਾਲ। ਇਹ ਤੇ ਐਵੇਂ ਕੇਵਲ ਬਣਾਉਟੀ ਫੁੱਲਾਂ ਦੇ ਵਿੱਚੋਂ ਕਦੇ ਖੁਸ਼ਬੂ ਨਹੀਂ ਆਈ ਹੈ। ਬਣਾਉਟੀ ਫੁੱਲ ਲੋਕੀ ਲਿਆ ਕੇ ਰੱਖ ਲੈਂਦੇ ਕਮਰਿਆਂ ਦੇ ਵਿੱਚ ਜਾਂ ਮਹਾਰਾਜ ਦੇ, ਉਹਦੇ ਉਹ ਕੇਵਲ ਵਿਖਾਵੇ ਵਾਲੇ ਨੇ, ਉਹਦੇ ਵਿੱਚ ਖੁਸ਼ਬੂ ਮਹਿਕ ਦੀ ਤੁਸੀਂ ਇੱਛਾ ਹੀ ਨਾ ਰੱਖੋ। ਫੁੱਲ ਦੇ ਉੱਪਰ ਭੌਰਾ ਬਹਿੰਦਾ, ਨਕਲੀ ਫੁੱਲਾਂ ਤੇ ਤਾਂ ਮੱਖੀ ਵੀ ਨਹੀਂ ਬਹਿੰਦੀ, ਉਹ ਵੀ ਉੱਥੇ ਨਹੀਂ ਬੈਠਦੀ ਵੀ ਇੱਥੋਂ ਕੁਝ ਨਹੀਂ ਮਿਲਣਾ। ਇਹ ਗੁਰਮੁਖੋ ਅਸੀਂ ਐਵੇਂ ਮੈਸੇਜ ਟਾਈਪ ਕਰ ਕਰਕੇ ਇੱਕ ਦੂਜੇ ਦੇ ਮੋਬਾਇਲ ਭਰੀ ਜਾਂਦੇ, ਗਰੁੱਪਾਂ ਦੇ ਗਰੁੱਪ ਹੀ ਭਰੇ ਪਏ, ਨਾ ਕੋਈ ਕੰਮ ਦੀ ਗੱਲ, ਨਾ ਕੋਈ ਚੰਗੀ ਗੱਲ, ਨਾ ਕੋਈ ਸਿੱਖਿਆ ਦੀ ਗੱਲ, ਤੇ ਇੱਕ ਦੂਜੇ ਨੂੰ ਭੇਜਦੇ ਪਏ ਤੇ ਕਈਆਂ ਨੂੰ ਭੇਜਦੇ ਪਏ, ਜਿਹੜਾ ਵੀ ਮਿਲਦਾ ਉਹਨੂੰ ਆਖੇ ਨਵਾਂ ਸਾਲ ਮੁਬਾਰਕ ਹੋਵੇ, ਨਵਾਂ ਸਾਲ ਮੁਬਾਰਕ ਹੋਵੇ। ਪਰ ਗੱਲ ਤੇ ਇਹ ਆ ਵੀ ਤੂੰ ਕਿੰਨਾ ਕੁ ਬਦਲਿਆ ਤੇ ਜਿਹਨੂੰ ਕਹਿੰਦਾ ਪਿਆ ਉਹ ਕਿੰਨਾ ਕੁ ਬਦਲਿਆ ਹੈ। ਦੋਨੇ ਜਾਣੇ ਬੱਝੇ ਤੇ ਉਸੇ ਕਿੱਲੇ ਨਾਲ ਜਿੱਥੇ ਪਹਿਲਾਂ ਬੱਝੇ ਸੀ, ਤੇ ਤਰੱਕੀ ਤੇ ਕੋਈ ਕੀਤੀ ਨਹੀਂ ਜੀਵਨ ਦੇ ਅੰਦਰ। ਤੇ ਇਕੱਲਾ ਸਾਲ ਕਹਿਣ ਦੇ ਨਾਲ ਕੁਝ ਨਹੀਂ ਹੋਣਾ।
ਇੱਕ ਗੱਲ ਹੋਰ ਅਸੀਂ ਵੇਖਦੇ ਹਾਂ, ਅੱਗੇ ਪਿੱਛੇ ਭਾਵੇਂ ਅਸੀਂ ਮੱਥਾ ਨਾ ਟੇਕੀਏ, ਅਸੀਂ ਨਵੇਂ ਸਾਲ ਤੇ ਮੱਥਾ ਟੇਕਣ ਆਏ ਹਾਂ ਵੀ ਰੱਬਾ ਪਿਛਲੇ ਸਾਲ ਦੇ ਸਾਡੇ ਜਿੰਨੇ ਪਾਪ ਅਸੀਂ ਕੀਤੇ, ਜਿੰਨਿਆਂ ਦਾ ਅਸੀਂ ਨੁਕਸਾਨ ਕੀਤਾ, ਚੁਗਲੀ ਕਰਕੇ, ਨਿੰਦਿਆ ਕਰਕੇ, ਉਹ ਸਾਡੇ ਸਾਰੇ ਬਖਸ਼ ਦੇ ਤੇ ਗਾਂਹ ਨੂੰ ਸਾਡੇ ਤੇ ਮੋਢੇ ਤੇ ਹੱਥ ਰੱਖ ਵੀ ਤਗੜੇ ਹੋ ਕੇ ਫਿਰ ਇੱਦਾਂ ਦੇ ਹੋਰ ਕਰੀਏ, ਅਗਲਾ ਸਾਲ ਵੀ ਸਾਡਾ ਸਾਨੂੰ ਤਗੜੀ ਤਰੱਕੀ ਮਿਲੇ, ਵੀ ਜਿਹੜਾ ਪਿੱਛੇ ਕੋਈ ਕਸਰ ਰਹਿ ਗਈ ਹੈ ਉਹ ਅੱਗੇ ਅਸੀਂ ਪੂਰੀ ਕਰ ਦਈਏ ਹੋਰ ਲਿਜਾ ਕੇ। ਇਹ ਸਾਨੂੰ ਮੱਤ ਸੁਮੱਤ ਦੇ। ਨਹੀਂ ਇਸ ਤਰ੍ਹਾਂ ਕਰਨ ਦੇ ਨਾਲ ਕੁਝ ਨਹੀਂ ਹੋਣਾ। ਇਹ ਤੇ ਕੇਵਲ ਇੱਕ ਸਾਡੇ ਮਨ ਦੇ ਭਰਮ ਨੇ ਵੀ ਅੱਜ ਪਤਾ ਨਹੀਂ ਮੈਂ ਮੱਥਾ ਟੇਕਾਂਗਾ ਤੇ ਸਾਰਾ ਸਾਲ ਮੈਨੂੰ ਕਿਹੜੀਆਂ ਲਾਟਰੀਆਂ ਲੱਗਦੀਆਂ ਰਹਿਣੀਆਂ। ਕੁਝ ਨਹੀਂ, ਇਹ ਜੀਵਨ ਇਸੇ ਤਰ੍ਹਾਂ ਹੀ ਚੱਲਣਾ ਹੈ ਤੇ ਨਿਬੇੜਾ ਤੇਰੇ ਕਰਮਾਂ ਤੇ ਆ ਕੇ ਹੋਣਾ ਵੀ ਤੂੰ ਕੀ ਕਰਦਾ ਪਿਆ ਹੈ। ਇਕੱਲਾ ਮੋਬਾਈਲਾਂ ਤੇ ਲਿਖ ਕੇ ਭੇਜਣ ਦੇ ਨਾਲ ਨਾ ਕੋਈ ਨਵਾਂ ਸਾਲ ਹੋ ਜਾਣਾ ਤੇ ਨਾ ਇਹ ਤੇ ਬੰਦਿਆਂ ਨੇ ਤਰੀਕਾਂ ਬੱਧੀਆਂ ਨੇ ਵੀ ਅੱਜ ਮਹੀਨੇ ਦੀ ਆਹ ਤਰੀਕ ਹੈ, ਅੱਜ ਸਾਲ ਦੀ ਆਹ ਤਰੀਕ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿਣ ਲੱਗੇ, ਸੋਈ ਚੰਦ ਚੜ੍ਹੇ ਸੇ ਤਾਰੇ, ਸੋਈ ਦਿਨੀਅਰ ਤਪਤ ਰਹੈ। ਚੰਦਰਮਾ ਵੀ ਉਹੀ ਹੈ ਜਿਹੜਾ ਕੱਲ੍ਹ ਸੀ ਤੇ ਉਹੀ ਅੱਜ ਹੈ। ਸੂਰਜ ਵੀ ਉਹੀ ਹੈ ਜਿਹੜਾ ਕੱਲ੍ਹ ਚੜ੍ਹਿਆ ਤੇ ਉਸੇ ਨੇ ਅੱਜ ਚੜ੍ਹਨਾ ਹੈ। ਹਵਾ ਵੀ ਉਹ ਹੈ ਜਿਹੜੀ ਕੱਲ੍ਹ ਚੱਲਦੀ ਵੀ ਉਹ ਨਹੀਂ ਅੱਜ ਚੱਲਣਾ ਹੈ। ਰੱਬ ਨੇ ਤਾਂ ਉਸੇ ਤਰ੍ਹਾਂ ਹੀ ਸ੍ਰਿਸ਼ਟੀ ਨੂੰ ਚਲਾਇਆ ਹੋਇਆ। ਇਹ ਤਰੀਕਾਂ, ਇਹ ਮਹੀਨੇ, ਇਹ ਸਾਲ ਇਹ ਤੇ ਬੰਦੇ ਨੇ ਬਣਾਏ ਨੇ। ਇੱਕ ਦਿਨ ਬਦਲਿਆ ਤੇ ਅਗਲਾ ਦਿਨ ਆ ਗਿਆ ਤੇ ਅਸੀਂ ਉਹਦੇ ਵਿੱਚ ਖੁਸ਼ੀਆਂ ਜਿਹੜੀਆਂ ਨੇ ਮਨਾਉਂਦੇ ਪਏ ਹਾਂ। ਪਰ ਇਹਦੇ ਤੋਂ ਸਾਨੂੰ ਸਿੱਖਿਆ ਲੈਣੀ ਇਹ ਚਾਹੀਦੀ ਹੈ ਵੀ ਮੈਂ ਆਪਣੇ ਜੀਵਨ ਨੂੰ ਬਦਲਣਾ ਹੈ। ਜੇ ਤੇ ਜੀਵਨ ਬਦਲ ਗਿਆ ਗੁਰੂ ਕਿਆ ਸਿੱਖਾ, ਤੇ ਫਿਰ ਭਾਵੇਂ ਦਿਨ ਕੋਈ ਵੀ ਹੈ ਉਹ ਮੁਬਾਰਕ ਹੈ। ਜੇ ਤੇਰਾ ਜੀਵਨ ਨਹੀਂ ਬਦਲਿਆ ਤੇ ਫਿਰ ਤੂੰ ਭਾਵੇਂ ਆਖ ਵੀ ਮੈਂ ਕਿੰਨਾ ਵੀ ਨਵੇਂ ਸਾਲ ਵਿੱਚ ਆ ਗਿਆ ਹਾਂ, ਗੁਰੂ ਕੋਲ ਆ ਗਿਆ ਹਾਂ, ਮੰਦਰ ਗੁਰਦੁਆਰੇ ਚਲਾ ਗਿਆ ਹਾਂ, ਕੋਈ ਲਾਭ ਨਹੀਂ ਜੇ ਆਪਣੇ ਆਪ ਨੂੰ ਬਦਲਿਆ ਨਹੀਂ ਹੈ। ਸੋ ਇਹਨਾਂ ਬਚਨਾਂ ਦੇ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਸਾਹਿਬ ਮੇਰਾ ਨੀਤ ਨਵਾਂ, ਗੁਰਬਾਣੀ ਦਾ ਇਹ ਬਚਨ ਹੈ। ਰੱਬ ਦਾ ਹਰ ਸਮਾਂ ਜਿਹੜਾ ਤੇਰੀ ਜ਼ਿੰਦਗੀ ਵਿੱਚ ਤੈਨੂੰ ਮਿਲਦਾ ਪਿਆ ਉਹ ਨਵਾਂ ਹੈ, ਕਿਉਂਕਿ ਉਹ ਵੀ ਹਰ ਵੇਲੇ ਨਵਾਂ ਹੀ ਹੈ। ਤੁਸੀਂ ਅਖਬਾਰ ਪੜ੍ਹ ਲਵੋ, ਕੋਈ ਰਸਾਲਾ ਪੜ੍ਹ ਲਵੋ, ਇੱਕ ਤੋਂ ਦੂਜੀ ਵਾਰ ਚੌਥੀ ਵਾਰ ਪੜ੍ਹੋਗੇ ਤੇ ਪੜ੍ਹਨ ਨੂੰ ਜੀਅ ਨਹੀਂ ਕਰਨਾ, ਵਗਾ ਕੇ ਪਰੇ ਮਾਰੀਦਾ ਵੀ ਇਹ ਪੜ੍ਹ ਲਿਆ ਹੈ, ਹੁਣ ਨਹੀਂ ਜੀਅ ਕਰਦਾ। ਗੁਰਬਾਣੀ ਦਾ ਪਾਠ ਕਰਦੇ ਜੇ, ਜਪਜੀ ਸਾਹਿਬ ਆਪਾਂ ਰੋਜ਼ ਕਰਦੇ ਹਾਂ, ਸੁਖਮਨੀ ਸਾਹਿਬ ਵੀ ਕੁਝ ਐਸੇ ਹੋਣਗੇ ਗੁਰਮੁਖ ਜਿਹੜੇ ਰੋਜ਼ ਕਰਦੇ। ਗੁਰਬਾਣੀ ਦੇ ਵਿੱਚੋਂ ਨਿਤ ਨਵਾਂ ਰਸ ਆਉਂਦਾ ਹੈ, ਨਿਤ ਨਵਾਂ ਸਵਾਦ ਆਉਂਦਾ ਹੈ, ਨਿਤ ਨਵੀਆਂ ਦਾਤਾਂ ਮਿਲਦੀਆਂ, ਕਿਉਂਕਿ ਗੁਰਬਾਣੀ ਉਹਦਾ ਨਾਮ ਹੈ ਜਿਹੜਾ ਸਦਾ ਵਾਸਤੇ ਨਵਾਂ ਹੈ ਪਰਮਾਤਮਾ। ਇਸ ਕਰਕੇ ਬਚਨ ਇਹ ਹੈ ਵੀ ਪਰਮਾਤਮਾ ਨਿਤ ਨਵਾਂ, ਉਹਦਾ ਨਾਮ ਨਿਤ ਨਵਾਂ, ਉਹਦੇ ਨਾਮ ਨੂੰ ਜਪ ਤਾਂ ਇਹ ਤੇਰਾ ਸਾਲ, ਇਹ ਮਹੀਨਾ, ਇਹ ਆਇਆ ਹੋਇਆ ਦਿਨ ਸਫਲਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਲਿਖਿਆ, ਕਹਿਣ ਲੱਗੇ ਮਹਾ ਦਿਵਸ ਮੂਰਤ ਭਲੇ, ਮਹੀਨਾ ਘੜੀਆਂ ਮੂਰਤ ਭਲੇ ਜਿਨ ਕੋ ਨਜ਼ਰ ਕਰੇ, ਜਿਨ੍ਹਾਂ ਉੱਪਰ ਤੇਰੀ ਹੋ ਜਾਵੇ ਬਖਸ਼ਿਸ਼ ਕਿਰਪਾ, ਉਹ ਸਭ ਕੁਝ ਹੀ ਨਵਾਂ ਹੈ।
ਸੋ ਮਹਾਰਾਜ ਕਹਿਣ ਲੱਗੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਯ ਤੁਧ ਭਗਵੰਤਾ।
ਤਾਂ ਕਲਯੁਗ।
ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ।
ਗੁਰ
ਹਉ ਘੋਲੀ ਜੀਓ ਘੋਲ ਘੁਮਾਈ ਤੇ ਸੱਚੇ ਗੁਰ ਦਰਬਾਰੇ ਜੀਓ। ਇਹ ਗੁਰਬਾਣੀ ਦੇ ਬਚਨ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੇ। ਸੋ ਗੁਰਮੁਖੋ, ਇਹ ਬਚਨ ਜਿਹੜੇ ਨੇ ਗੁਰੂ ਦੇ ਦਰ ਤੋਂ ਹੀ ਸਾਨੂੰ ਪ੍ਰਾਪਤ ਹੋਣੇ ਨੇ ਸਾਡੀ ਜ਼ਿੰਦਗੀ ਬਦਲਣ ਵਾਸਤੇ। ਕੇਵਲ ਇੱਕ ਦੂਜੇ ਦੇ ਮਗਰ ਨਾ ਤੁਰੇ ਚੱਲੀਏ ਕਿ ਜਿਵੇਂ ਅੱਜ ਆਖਦੇ ਵੀ ਨਵਾਂ ਸਾਲ ਤੇ ਆਪਾਂ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਪਏ ਜਾਂ ਮੈਸੇਜ ਕਰਦੇ ਪਏ ਮੋਬਾਈਲਾਂ ਦੇ ਉੱਪਰ ਵੀ ਨਵਾਂ ਸਾਲ ਮੁਬਾਰਕ ਹੋਵੇ, ਨਵਾਂ ਸਾਲ ਤੁਹਾਡੇ ਵਾਸਤੇ ਖੁਸ਼ੀਆਂ ਲੈ ਕੇ ਆਵੇ। ਨਹੀਂ, ਇਸ ਤਰ੍ਹਾਂ ਕਹਿਣ ਦੇ ਨਾਲ ਕੁਝ ਨਹੀਂ ਹੋਣਾ ਜਾਂ ਮੈਸੇਜ ਕਰਨ ਨਾਲ ਕੁਝ ਨਹੀਂ ਹੋਣਾ। ਤੁਸੀਂ ਆਪਣੀ ਜ਼ਿੰਦਗੀ ਵਿੱਚ ਨਵਾਂ ਸਾਲ ਆਪ ਲੈ ਕੇ ਆਉਣਾ ਹੈ। ਕਿਵੇਂ ਲੈ ਕੇ ਆਉਣਾ ਹੈ? ਆਪਣੇ ਔਗਣ ਛੱਡਣੇ ਪੈਣਗੇ ਅਤੇ ਗੁਣ ਧਾਰਨ ਕਰਨੇ ਪੈਣਗੇ। ਜਿਹੜਾ ਅੰਮ੍ਰਿਤ ਵੇਲੇ ਨਹੀਂ ਉੱਠਦਾ ਉਹ ਅੰਮ੍ਰਿਤ ਵੇਲੇ ਉੱਠੇ, ਜਿਹੜਾ ਬਾਣੀ ਨਹੀਂ ਪੜ੍ਹਦਾ ਉਹ ਬਾਣੀ ਪੜ੍ਹੇ, ਜਿਹੜਾ ਸੰਗਤ ਵਿੱਚ ਨਹੀਂ ਆਉਂਦਾ ਉਹ ਸੰਗਤ ਵਿੱਚ ਆਵੇ, ਜਿਹੜਾ ਕੇਸ ਕਟਾਉਂਦਾ ਉਹ ਕੇਸ ਕਟਾਉਣੇ ਛੱਡ ਕੇ ਗੁਰੂ ਦੇ ਕੇਸਾਂ ਨੂੰ ਰੱਖ ਲਵੇ, ਜਿਹੜਾ ਸੇਵਾ ਨਹੀਂ ਕਰਦਾ ਉਹ ਸੇਵਾ ਕਰੇ, ਜਿਹੜਾ ਕੋਈ ਨਿੰਦਿਆ ਚੁਗਲੀ ਕਰਦਾ ਨਿੰਦਿਆ ਚੁਗਲੀ ਛੱਡ ਕੇ ਬਲਕਿ ਅਗਲੇ ਦੇ ਭਲੇ ਵਾਸਤੇ ਕੋਈ ਕਾਰਜ ਕਰੇ, ਜਿਹੜਾ ਸਿਮਰਨ ਨਹੀਂ ਕਰਦਾ ਉਹ ਸਿਮਰਨ ਕਰੇ। ਸੋ ਜੇ ਤੇ ਇਹ ਗੁਣ ਧਾਰਨ ਕਰ ਲਵੋਗੇ ਤੇ ਫਿਰ ਤੇ ਗੁਰਮੁਖੋ ਨਵਾਂ ਸਾਲ ਆਪਣੀ ਜ਼ਿੰਦਗੀ ਵਿੱਚ ਆ ਗਿਆ ਹੈ, ਆਪਾਂ ਗਏ ਹਾਂ ਬਦਲ। ਪਰ ਜੇ ਆਪਾਂ ਇਹ ਕੁਝ ਨਹੀਂ ਸਿੱਖਿਆ, ਪਹਿਲਾਂ ਵਾਂਗੂ ਹੀ ਅਸੀਂ ਉੱਠਦੇ ਨਹੀਂ, ਪਹਿਲਾਂ ਵਾਂਗੂ ਹੀ ਬਾਣੀ ਨਹੀਂ ਪੜ੍ਹਦੇ, ਪਹਿਲਾਂ ਵਾਂਗੂ ਹੀ ਸਿਮਰਨ ਨਹੀਂ ਕਰਦੇ, ਪਹਿਲਾਂ ਵਾਂਗੂ ਹੀ ਨਿੰਦਿਆ ਚੁਗਲੀ ਕਰਦੇ ਪਏ ਹਾਂ, ਤੇ ਫਿਰ ਸਾਡੀ ਜ਼ਿੰਦਗੀ 'ਚ ਕੋਈ ਨਵਾਂ ਸਾਲ ਨਹੀਂ ਆਇਆ ਤੇ ਨਾ ਹੀ ਸਾਨੂੰ ਇਹਦੇ ਨਾਲ ਕੁਝ ਮਿਲਣਾ ਹੈ। ਇਹ ਤੇ ਐਵੇਂ ਦੁਨੀਆ ਦੀਆਂ ਬਣਾਈਆਂ ਗੱਲਾਂ ਤੇ ਦੁਨੀਆ ਦੇ ਬਣਾਏ ਸਾਲ ਨੇ, ਇਹਦੇ ਵਿੱਚੋਂ ਕੁਝ ਨਹੀਂ ਓਨਾ ਚਿਰ ਹੋਣਾ ਜਿੰਨਾ ਚਿਰ ਤੂੰ ਆਪਣੇ ਆਪ ਨੂੰ ਬਦਲਦਾ ਨਹੀਂ। ਗਰੁੱਪਾਂ ਵਿੱਚ ਪਾਈ ਚੱਲ, ਦੁਨੀਆ ਨੂੰ ਕਹੀ ਚੱਲ, ਕੁਝ ਨਹੀਂ ਹੋਣਾ। ਨਕਲੀ ਫੁੱਲਾਂ ਤੋਂ ਕਦੇ ਸੁਗੰਧੀ ਨਹੀਂ, ਅਸਲੀ ਤੋਂ ਸੁਗੰਧੀ ਮਿਲਦੀ ਹੈ। ਕੇਵਲ ਗੱਲਾਂ ਦੇ ਨਾਲ ਨਹੀਂ, ਜਿੰਨਾ ਚਿਰ ਜੁੜਦਾ ਨਹੀਂ ਗੁਰੂ ਦੀ ਬਾਣੀ ਨਾਲ, ਓਨਾ ਚਿਰ ਭਗਤੀ ਦੀ ਸੁਗੰਧੀ ਆਉਣੀ ਨਹੀਂ, ਭਾਵੇਂ ਜਿੰਨਾ ਮਰਜ਼ੀ ਯਤਨ ਕਰ ਲੈ। ਮਹਾਰਾਜ ਬਚਨ।